ਕਈ ਵਾਰ ਚੱਕ ਚਕਾ ਵਾਲਾ ਕੰਮ ਬਹੁਤ ਹੋ ਜਾਂਦਾ ਉਹਰਾ ਪਰਾਂ, ਕਿਉਂਕਿ ਜਦੋਂ ਵੀਡੀਓ ਚੱਲਦੇ ਨੇ ਉਹ ਜਿਹੜੇ ਹੈਡਿੰਗ ਦਿੰਦੇ ਨੇ ਉਹ ਕਈ ਵਾਰ ਕਹਾਣੀ ਐਕਚੁਅਲ ਚ ਕੀ ਹੋਇਆ ਸੀ?
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ। ਤੇਰਾ ਹੋਇਆ ਹੋਇਆ ਤੇਰਾ ਹੋਇਆ ਹੋਇਆ।
ਸਵੇਰੇ ਮੁੰਡਾ ਇੱਥੇ ਆਇਆ ਜੀ ਕਿ ਅਸੀਂ ਟਰਾਲੀ ਲੈ ਕੇ ਆਏ ਵੀਰੇ, ਸਾਨੂੰ ਦੋ ਤਿੰਨ ਨੰਬਰ ਗੇਟ ਤੇ ਰੋਕ ਲਿਆ, ਸਕੂਟੀ ਲੈ ਕੇ ਇੱਥੇ ਆਇਆ ਤੇ ਪਿਛਲੇ ਦੋ ਦਿਨ ਤੋਂ ਇਨਸੀਡੈਂਟ ਲਗਾਤਾਰ ਹੋ ਰਹੇ।
ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ। ਹਾਂ ਹਾਂ, ਮਾਰੇਗਾ ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਨਾ।
ਕੱਲ ਗੁਰਦਾਸਪੁਰ ਤੋਂ ਬੰਦੇ ਆਏ ਸੀ, ਉਹਨਾਂ ਦੇ I card ਇਹਨਾਂ ਨੇ ਚੈੱਕ ਕਰੇ ਕਿ ਤੁਸੀਂ I card ਦਿਖਾਓ, ਤੁਸੀਂ ਜਾ ਨਹੀਂ ਸਕਦੇ। ਪਰਸੋਂ ਵੀ ਇਹੀ ਹੋਇਆ ਸੀ, ਲੋਕਲ ਮੁੰਡੇ ਨਿਆਂ ਗਾਉਂ ਤੋਂ ਆਏ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਹੀ ਕਰਨਾ, ਤੁਹਾਡਾ ਕੀ ਕੰਮ ਆ ਪ੍ਰੋਟੈਸਟ 'ਚ। ਮਤਲਬ ਸਾਡਾ ਇਹ ਸੀਗਾ ਕਿ ਅੱਜ ਜਦੋਂ ਇਹਨਾਂ ਟਰਾਲੀ ਰੋਕ ਲਈ, ਉਹਨਾਂ ਨੂੰ ਕਹਿੰਦੇ ਤੁਸੀਂ ਟਰਾਲੀ ਛੱਡ ਜਾਓ, ਆਹ ਲੰਗਰ ਲੈ ਜਾਓ, ਟਰਾਲੀ ਨਹੀਂ ਜਾਊਗੀ।
ਹਾਂ ਹਾਂ, ਦੱਸ ਦੱਸ, ਨਾ ਦੱਸ, ਨਾ ਨਾ ਦੱਸ ਤੂੰ, ਮੈਨੂੰ ਪਤਾ ਵੀ ਚਪੇੜੇ ਪੈਣੇ ਨਾ ਉਰੇ ਤੇਰੇ।
ਤੁਸੀਂ ਥੱਪੜੋ ਥੱਪੜੀ ਤੱਕ ਗੱਲ ਲੈ ਗਏ।
ਨਹੀਂ, ਥੱਪੜੋ ਥੱਪੜੀ ਤਾਂ ਇਹ ਸੀਗਾ ਜੀ, ਮੈਂ ਉਹਨੂੰ ਕਿਹਾ ਯਾਰ ਵੀ ਤੂੰ ਦੇਖ ਸਿੱਖ ਬੰਦਾ, ਮਤਲਬ ਪੱਗ ਉਹਦੇ ਸਿਰ ਤੇ ਆ ਜੀ, ਬਲਜੀਤ ਸਿੰਘ ਉਹਦਾ ਨਾਮ ਆ, ਕਿ ਯਾਰ ਤੈਨੂੰ ਲੰਗਰ ਦੀ ਮਰਿਆਦਾ ਪਤਾ ਹੀ ਹੋਣੀ ਚਾਹੀਦੀ ਆ ਯਾਰ। ਲੰਗਰ, ਉਹ ਕਹਿੰਦਾ ਵੀ ਮੈਂ ਤਾਂ ਕਹਿੰਦਾ ਲੰਗਰ ਰੋਕੇ ਨਹੀਂ, ਮੈਂ ਤਾਂ ਟਰਾਲੀ ਰੋਕੀ ਆ। ਮੈਂ ਯਾਰ ਉਹ ਲੰਗਰ ਮੋਢਿਆਂ ਤੇ ਲਿਜਾਣਗੇ ਹੋਰ?
ਉਹ ਤੂੰ ਐਸੀ ਬੁਲਾ ਯਾਰ, ਨਾ ਨਾ, ਉਹ ਮੋਢਿਆਂ ਤੇ ਜਾ ਕੇ ਲਿਆਉਣਗੇ।
ਸੇਵਾ ਦੀ ਵਡਿਆਈ ਦਾ ਮਸਲਾ ਤਾਂ ਕੀ ਕਰਨਾ ਜੀ, ਉਹ ਉਲਟਾ ਇਹ ਕਰ ਰਹੇ ਨੇ ਕਿ ਜਿਵੇਂ ਉਹ ਕੋਈ ਕ੍ਰਿਮੀਨਲ ਐਕਟੀਵਿਟੀ ਹੈ ਜੀ, ਉਹ ਤਾਂ ਇਹ ਪੇਸ਼ ਕਰ ਰਹੇ ਨੇ। ਇੰਨੀ ਕੁ ਗੱਲ ਤੇ ਉਹਨਾਂ ਨੂੰ ਮੈਂ ਕਿਹਾ ਕਿ ਯਾਰ ਤੈਨੂੰ ਪਤਾ ਹੋਣਾ ਚਾਹੀਦਾ ਮਰਿਆਦਾ ਕੀ ਹੁੰਦੀ ਹੈ, ਤੂੰ ਜਾਣ ਬੁੱਝ ਕੇ ਤੰਗ ਕਰ ਰਿਹਾ ਵੀ ਤੂੰ ਆਰਡਰ ਤੂੰ ਦਿੱਤਾ, ਕਿਸੇ ਹੋਰ ਨੇ ਕਿਹਾ ਵੀ ਯੂਨੀਵਰਸਿਟੀ। ਉਹ ਮੰਨ ਗਿਆ ਵਿੱਚ ਕਿ ਯਾਰ ਪਹਿਲਾਂ ਕਰੀ ਜਾਵੇ ਵੀ ਕਿਸੇ ਹੋਰ ਨੇ ਕਿਹਾ। ਫਿਰ ਕਹਿੰਦਾ ਮੈਂ ਯਾਰ ਕਹਿ ਤਾ ਵੀ ਯਾਰ ਫਿਰ ਟਰਾਲੀ ਨਹੀਂ ਜਾਊਗੀ।
ਤੂੰ ਲਿਖਤੀ ਆਰਡਰ ਦੇ ਯਾਰ।
ਯਾਰ ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ।
ਫਿਰ ਮੈਨੂੰ ਕਹਿ ਵੀ ਯਾਰ ਸ਼ਰਮ ਕਰ ਮਾੜੀ ਮੋਟੀ। ਕਹਿੰਦਾ ਯਾਰ ਵੀ ਤੂੰ ਬੋਲਦਾ ਕਿਵੇਂ? ਯਾਰ ਮੈਂ ਤਾਂ ਇਹੀ ਬੋਲੂੰਗਾ ਤੇਰੇ ਨਾਲ ਤਾਂ ਮੈਂ ਯਾਰ ਜੇ ਤੁਸੀਂ ਲੱਛਣ ਕਰੋਗੇ ਆਹੀ ਕੁਛ ਫਿਰ ਇਹੀ ਬੋਲਾਂਗੇ ਯਾਰ। ਦੋ ਦਿਨ ਹੋ ਗਏ ਪਹਿਲਾਂ ਤੁਹਾਡੇ ਨਾਲ ਇਹੀ ਕੁਛ ਹੋ ਰਿਹਾ। ਉਦੋਂ ਮੁੜ ਕੇ ਕਹਿੰਦਾ ਯਾਰ ਕੀ ਕਰਨਾ ਕਰ ਲਓ, ਕਹਿੰਦਾ ਮਾਰਨ ਮੇਰੇ ਥੱਪੜ ਮਾਰ ਲਓ।
ਯਾਰ ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗਿਆਰਾਂ ਬਾਰਾਂ ਦਿਨ ਹੋ ਗਏ ਨੇ ਤੇ ਪੰਜਾਬ ਯੂਨੀਵਰਸਿਟੀ ਵਾਲੇ ਧਰਨੇ ਦੀ ਜਦੋਂ ਰੋਜ਼ ਗੱਲ ਕਰਦੇ ਹਾਂ ਅਸੀਂ ਤਾਂ ਉਹਦੇ 'ਚ ਹੁੰਦਾ ਇਹ ਹੈ ਵੀ ਹਰ ਇੱਕ ਦਿਨ ਦੀ ਡਿਵੈਲਪਮੈਂਟ ਕੀ ਆ, ਕਿਉਂਕਿ ਜਿਹੜੇ ਨੌਜਵਾਨਾਂ ਨੇ ਸ਼ੁਰੂ ਤੋਂ ਯਾਨੀ ਕਿ ਸ਼ੁਰੂ ਕਰਿਆ ਧਰਨਾ, ਉਦੋਂ ਬਾਅਦ ਦੇ ਵਿੱਚ ਤਾਂ ਕਾਫਲਾ ਬਹੁਤ ਵੱਡਾ ਹੋ ਗਿਆ। ਰੋਜ਼ ਸਾਡਾ ਤਕਰੀਬਨ ਹੁੰਦਾ ਇਹ ਹੈ ਵੀ ਉਹਨਾਂ ਨਾਲ ਗੱਲ ਕਰੀਏ ਕਿ ਆਖਰ ਉਹਨਾਂ ਦੀ ਕੋਸ਼ਿਸ਼ ਲੋਕਾਂ ਤੱਕ ਪਹੁੰਚੀ ਵੀ ਤੇ ਲੋਕਾਂ ਨੇ ਸਾਥ ਵੀ ਦਿੱਤਾ, ਪਰ ਹਜੇ ਵੀ ਪੇਚ ਕਿੱਥੇ ਫਸਿਆ ਹੋਇਆ। ਬਾਈ ਦੇਖੀਏ, ਜਿਹੜੀ ਕਹੀਏ ਕੋਰ ਟੀਮ ਜੀ ਤਾਂ ਤੁਹਾਡੀ ਸੀਗੀ ਮੇਨ, ਜਿਹੜੇ ਕਹਿ ਦਈਏ ਦਸ ਪੰਦਰਾਂ ਲੋਕ, ਵੀਹ ਲੋਕ ਜਿਹੜੇ ਤੁਸੀਂ ਸੀਗੇ, ਹਾਂ ਉਹਨਾਂ ਦੇ ਨੁਮਾਇੰਦਿਆਂ ਦੇ ਹਿਸਾਬ ਨਾਲ ਕਹਿ ਰਿਹਾ ਮੈਂ।
ਸਤਾਰਾਂ ਸਤਾਰਾਂ ਜਥੇਬੰਦੀਆਂ ਕਹਿ ਸਕਦੇ ਹੋ, ਸਤਾਰਾਂ ਅੱਡ ਗਰੁੱਪ ਨੇ। ਹਾਂਜੀ ਹਾਂਜੀ, ਉਹ ਬਿਲਕੁਲ।
ਤੇ ਚਲੋ ਕਾਫਲਾ ਵੱਡਾ ਹੋ ਗਿਆ ਅੱਜ, ਪਰ ਅੱਜ ਵੀ ਕਿੱਥੇ ਜੇ ਲੱਗਦੀ ਆ ਵੀ ਸਿਚੁਏਸ਼ਨ ਖੜੀ ਆ? ਹਾਲਾਂਕਿ ਬਹੁਤ ਚੀਜ਼ਾਂ ਬਦਲੀਆਂ ਵੀ ਵੱਡੀਆਂ, ਜਿਹੜੀਆਂ ਆਮ ਤੌਰ ਦੇ ਉੱਤੇ ਕਈ ਕਈ ਮਹੀਨੇ ਲੱਗ ਜਾਂਦੇ ਆ ਧਰਨਿਆਂ ਦੇ ਵਿੱਚ, ਪਰ ਸਭ ਤੋਂ ਵੱਡਾ ਉਹ ਤਾਂ ਪੋਜ਼ਿਟਿਵਲੀ ਗੱਲ ਹੈ ਕੀ ਸੀ?
ਦੇਖੋ, ਸਭ ਤੋਂ ਬੜੀ ਗੱਲ ਤਾਂ ਜੀ ਪੰਜਾਬ ਵਿੱਚ ਸਮੂਹਿਕ ਤੌਰ ਤੇ ਇਕੱਠਾ ਹੋਇਆ, ਮਤਲਬ ਪੰਜਾਬ ਅਕ੍ਰੋਸ ਪਾਰਟੀ ਲਾਈਨ, ਠੀਕ ਆ, ਖਿੱਤੇ ਸਾਰੇ, ਤੇ ਉਹਦੇ ਨਾਲ ਨਾਲ ਮਤਲਬ ਜਿਹੜੇ ਬਾਕੀ ਇੱਥੋਂ student ਪੜ੍ਹ ਕੇ ਗਏ ਨੇ, ਮਤਲਬ ਜਿੰਨੇ ਇਹਦੇ ਅਲੂਮਨਾਈ ਨੇ, ਉਹ ਇਹ 'ਚ ਬਹੁਤ ਮਤਲਬ ਸ਼ਿੱਦਤ ਨਾਲ ਜੁੜੇ ਨੇ। ਮਤਲਬ ਪਹਿਲੀ ਵਾਰ ਆ ਕਿ ਸਾਡੇ ਦੇਖਦੇ ਦੇਖਦੇ ਕਿ ਐਡੀ ਸੰਖਿਆ PU 'ਚ ਆਈ ਹੋਵੇ ਬਾਹਰੋਂ, ਤੇ ਮਤਲਬ ਉਹਨਾਂ ਨੇ ਆਪਦਾ ਹੱਕ ਕਲੇਮ ਕਰਨ ਦੀ ਜਿਹੜੀ ਗੱਲ ਆ ਉਹ ਕਰੀ ਆ।
ਨਹੀਂ ਤਾਂ ਆਮ ਤੁਸੀਂ ਧਰਨੇ ਲਾਉਂਦੇ ਸੀ, ਤੁਸੀਂ ਧਰਨੇ ਲਾ ਕੇ ਉਦੋਂ ਬਾਅਦ ਦੇ ਵਿੱਚ ਕਈ ਵਾਰ ਮੰਨ- ਮੰਨਿਆ ਵੀ ਜਾਂਦੇ ਸੀ, ਕਈ ਵਾਰ ਉੱਠ ਜਾਂਦੇ ਸੀ, ਯਾਨੀ ਕਿ ਮਿਕਸਅਪ ਜਿਹਾ ਕੰਮ ਚੱਲਦਾ ਸੀ।
ਨਹੀਂ ਦੇਖੋ, ਬਾਕੀ ਇੱਕ ਤਾਂ ਚਲੋ ਸਾਡੇ ਇੱਥੇ ਧਰਨੇ ਦਾ ਮਸਲਾ, ਇੱਕ ਤਾਂ ਇਹ ਨਾ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਨੋਟੀਫਿਕੇਸ਼ਨ ਆ ਛੇਤੀ ਵਾਪਸ ਲੈਂਦੀ ਨਹੀਂ ਹੁੰਦੀ ਜੀ। ਮਤਲਬ ਆਪਾਂ ਬਾਹਲੇ ਇਹੋ ਜਿਹੇ ਇਨਸੀਡੈਂਟ ਦੇਖੇ ਨਹੀਂ ਜਦੋਂ ਨੋਟੀਫਿਕੇਸ਼ਨ ਕਰਕੇ ਵਾਪਸ ਲੈ ਲਈ ਹੋਵੇ। ਇੱਥੇ ਵਾਪਸ ਲਈ ਤੇ ਬਹੁਤ ਛੇਤੀ ਲਈ, ਜਿਹੜੀ ਉਹ ਗੱਲ ਆ ਵੀ ਤੁਹਾਡੀ ਗੱਲ ਵੀ ਚਾਰ ਜਾਂ ਪੰਜਾਂ ਦਿਨਾਂ 'ਚ ਵਾਪਸ ਲੈ ਲਈ ਸੀ। ਹੁਣ ਉਲਟਾ ਪਿਛਲੇ ਪੰਜ ਦਿਨ ਤੋਂ ਤਾਂ ਆਪਾਂ ਜਿਹਨੂੰ ਕਹਿੰਦੇ ਹਾਂ ਜੋ ਕੇ ਦੇਖ ਰਹੇ ਨੇ ਕਿ ਗੱਲ ਕਿੱਥੇ ਖੜੀ ਆ, ਉਹ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਨੇ ਹਰਿਆਣੇ ਵਾਲਿਆਂ ਤੇ ਇੱਕ ਦੇ ਸੈਕਸ਼ਨ ਤੇ ਜ਼ੋਰ ਲਾਇਆ, ਮਤਲਬ ਜਿਹੜਾ R S S A B P ਵਾਲਾ ਸੈਕਸ਼ਨ ਆ ਉਹਨਾਂ ਨੇ ਜ਼ੋਰ ਲਾਇਆ ਪੂਰਾ ਕਿ ਬਈ ਇਹ ਤਾਂ ਜੀ ਇੱਥੇ ਪੰਜਾਬ ਹਰਿਆਣੇ ਦਾ ਮੁੱਦਾ ਬਣਾਉਣ ਦੀ ਉਹਨਾਂ ਨੇ ਕੋਸ਼ਿਸ਼ ਕਰੀ ਆ। ਉਹ ਤੋਂ ਬਿਨਾਂ ਜਿਵੇਂ ਮਤਲਬ ਵੀ ਸੀ, ਮਤਲਬ ਸਾਰੇ ਜਿਹੜੇ ਡਿਪਾਰਟਮੈਂਟਾਂ ਤੋਂ ਬੱਚੇ ਉਰੇ ਵੱਧ ਆ ਰਹੇ ਨੇ, ਉਹਨਾਂ ਦੇ ਹੈੱਡਾਂ ਨੂੰ ਬੁਲਾ ਕੇ ਅੱਜ ਵੀ ਸੀ ਮਿਲੀ ਆ ਕਿ ਤੁਸੀਂ ਦੇਖੋ ਜ਼ੋਰ ਲਾ ਕੇ ਜੇ ਬੱਚੇ ਪਿੱਛੇ ਹਟਦੇ ਨੇ।
ਮੰਨ ਜਾਣਾ।
ਹਾਂਜੀ ਹਾਂਜੀ, ਉਹਨਾਂ ਨੇ ਪਿੱਛੇ ਹਟਾਉਣ ਦੀ ਕੋਸ਼ਿਸ਼ ਤੇ ਉਹਨਾਂ ਨੂੰ ਮਤਲਬ ਇਹ ਕਹਿਣਾ ਵੀ ਇੱਥੇ ਪਤਾ ਨਹੀਂ ਬਾਹਰੋਂ ਤੱਤ ਆ ਰਹੇ ਨੇ ਜੀ, ਮਤਲਬ ਪ੍ਰਵੋਕ ਕਰਨ ਦੀ ਕੋਸ਼ਿਸ਼ ਵੀ ਆ। ਇਹੀ ਗੱਲਾਂ ਉੱਧਰ ਬਾਹਰ ਰਵਨੀਤ ਬਿੱਟੂ ਬੋਲ ਰਿਹਾ ਕਿ ਉੱਥੇ ਤਾਂ ਪਤਾ ਨਹੀਂ ਖੱਚਰਾਂ ਤੇ ਨਿਹੰਗ ਜਾਈ ਜਾਂਦੇ, ਮਤਲਬ ਜਿਸ ਕਿਸਮ ਦੀ ਭੱਦੀ ਸ਼ਬਦਾਵਲੀ ਉਹ ਵਰਤ ਰਿਹਾ, ਤਾਂ ਹੁਣ ਉਹ ਪ੍ਰਵੋਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਹਿਲਾਂ ਦੇਖ ਲਈ ਝੱਟ ਕਿ ਯਾਰ ਰੁਕਦੇ ਤਾਂ ਹੈ ਨਹੀਂ, ਹੁਣ ਜੇ ਪਾਟ ਜਾਣ ਤਾਂ ਗੱਲ ਕੋਈ ਬਣ ਸਕਦੀ ਹੈ। ਇਸ ਕਰਕੇ ਆ ਜਿਹੜਾ ਪੰਜ ਸੱਤ ਦਿਨ ਦਾ ਪੀਰੀਅਡ ਆ, ਇਹ ਸਾਨੂੰ ਲੱਗਦਾ ਕਿ ਉਹ ਕੋਸ਼ਿਸ਼ ਕਰ ਰਹੇ ਨੇ ਕਿ ਖੰਡਾ ਖੰਡੂ ਲਓ ਕਿਸੇ ਹਿਸਾਬ ਨਾਲ। ਖਿੰਡ ਰਿਹਾ ਨਹੀਂ ਇਕੱਠ, ਉਲਟਾ ਤੁਹਾਡੇ ਸਾਹਮਣੇ ਹੀ ਹੈ ਜੀ। ਮਤਲਬ ਹੁਣ ਤਾਂ ਜਿਵੇਂ ਆਪਾਂ ਕਿਸਾਨ ਅੰਦੋਲਨ 'ਚ ਦੇਖਦੇ ਹੁੰਦੇ ਸੀ ਕਿ ਇਕੱਠ ਵੀ ਵੱਧ ਰਿਹਾ, ਸੇਵਾ ਵੀ ਵੱਧ ਰਹੀ ਹੈ ਜੀ, ਲੋਕ ਸਾਰੇ ਪਾਸਿਓਂ ਆ ਰਹੇ ਨੇ। ਤੇ ਅੱਜ ਵਾਲਾ ਇਨਸੀਡੈਂਟ ਵੀ ਮਤਲਬ ਉਸੇ ਲੜੀ 'ਚ ਸੀਗਾ ਜੀ ਵੀ ਜਿਹੜਾ ਵੀ
ਆ ਜਿਵੇਂ ਤੁਸੀਂ ਸੇਵਾ ਦੀ ਗੱਲ ਕਰੀ ਵੀ ਜਿਹੜੀ ਵੈਸੇ ਆਉਂਦੀ ਆ, ਉਹ ਵੈਸੇ ਹੋਇਆ ਕੀ ਐਕਚੁਅਲ 'ਚ ਕੀ ਹੋਇਆ ਸੀਗਾ? ਚਲੋ ਕਈ ਵਾਰ ਅਸੀਂ ਪਤਾ ਨਾ ਬਹੁਤਾ ਕੀ ਹੈ, ਚਾਹੇ ਅਸੀਂ ਆਪ ਮੀਡੀਆ ਵਾਲੇ ਆ, ਸਾਨੂੰ ਐ ਹੁੰਦਾ ਵੀ ਜਿਹੜੀ ਐਗਜ਼ੈਕਟਲੀ ਗੱਲ ਪਤਾ ਲੱਗ ਜੇ। ਕਈ ਵਾਰ ਚੱਕ ਚਕਾ ਵਾਲਾ ਕੰਮ ਬਹੁਤ ਹੋ ਜਾਂਦਾ ਉਹਰਾ ਪਰਾ, ਕਿਉਂਕਿ ਜਦੋਂ ਵੀਡੀਓ ਚੱਲਦੇ ਨੇ ਉਹ ਜਿਹੜੇ ਹੈਡਿੰਗ ਦਿੰਦੇ ਨੇ ਉਹ ਕਈ ਵਾਰ ਕਹਾਣੀ, ਐਕਚੁਅਲ 'ਚ ਕੀ ਹੋਇਆ ਸੀ?
ਪ੍ਰੋਵੋਕਿੰਗ ਜੇ ਹੁੰਦੇ ਨੇ। ਐਕਚੁਅਲ 'ਚ ਇਹ ਸੀਗਾ ਜੀ, ਅਸਲ 'ਚ ਉਹ ਸਵੇਰੇ ਮੁੰਡਾ ਇੱਥੇ ਆਇਆ ਜੀ ਕਿ ਅਸੀਂ ਟਰਾਲੀ ਲੈ ਕੇ ਆਏ ਵੀਰੇ, ਸਾਨੂੰ ਦੋ ਤਿੰਨ ਨੰਬਰ ਗੇਟ 'ਤੇ ਰੋਕ ਲਿਆ, ਸਕੂਟੀ ਲੈ ਕੇ ਇੱਥੇ ਆਇਆ। ਤੇ ਪਿਛਲੇ ਦੋ ਦਿਨ ਤੋਂ ਇਨਸੀਡੈਂਟ ਲਗਾਤਾਰ ਹੋ ਰਿਹਾ। ਮੈਂ ਰਾਤ ਨੂੰ ਨਹੀਂ, ਇਹ ਨਾ ਰਾਤ ਨੂੰ ਇੱਥੇ ਸੌਂਦੇ ਆ, ਜਿਹੜੇ ਸਵੇਰੇ ਪਹਿਲੇ ਬੰਦੇ ਆਉਂਦੇ ਨੇ ਸਾਢੇ ਨੌ ਨੌ ਵਜੇ ਦੇ ਆਸ-ਪਾਸ, ਉਹ ਉਹਨਾਂ ਨੂੰ ਰੋਜ਼ ਰੋਕਦੇ ਨੇ ਜੀ।
ਅੱਛਾ, ਪਹਿਲਾਂ ਵੀ ਰੋਕਿਆ ਸੀ?
ਕੱਲ੍ਹ ਗੁਰਦਾਸਪੁਰ ਤੋਂ ਬੰਦੇ ਆਏ ਸੀ, ਉਹਨਾਂ ਦੇ I card ਇਹਨਾਂ ਨੇ ਚੈੱਕ ਕਰੇ ਕਿ ਤੁਸੀਂ I card ਦਿਖਾਓ, ਤੁਸੀਂ ਜਾ ਨਹੀਂ ਸਕਦੇ। ਪਰਸੋਂ ਵੀ ਇਹੀ ਹੋਇਆ ਸੀ, ਲੋਕਲ ਮੁੰਡੇ ਨਿਆਂ ਗਾਉਂ ਤੋਂ ਆਏ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਹੀ ਕਰਨਾ, ਤੁਹਾਡਾ ਕੀ ਕੰਮ ਆ ਪ੍ਰੋਟੈਸਟ 'ਚ। ਮਤਲਬ ਸਾਡਾ ਇਹ ਸੀਗਾ ਕਿ ਅੱਜ ਜਦੋਂ ਇਹਨਾਂ ਟਰਾਲੀ ਰੋਕ ਲਈ, ਉਹਨਾਂ ਨੂੰ ਕਹਿੰਦੇ ਤੁਸੀਂ ਟਰਾਲੀ ਛੱਡ ਜਾਓ, ਆਹ ਲੰਗਰ ਲੈ ਜਾਓ, ਟਰਾਲੀ ਨਹੀਂ ਜਾਊਗੀ। ਕਹਿੰਦੇ ਲੰਗਰ ਈ ਰਿਕਸ਼ਿਆਂ 'ਚ ਲੈ ਜਾਓ। ਤੇ ਉਹ ਗੱਲ ਤੇ ਫਿਰ ਮੈਂ ਮੁੰਡੇ ਨਾਲ ਪਹਿਲਾਂ ਤਾਂ ਤਿੰਨ ਨੰਬਰ ਗਿਆ ਜੀ, ਤਿੰਨ ਨੰਬਰ ਗੇਟ 'ਤੇ ਉਹਨਾਂ ਨੂੰ।
ਥੋੜੀ ਬਹਿਸ ਖਾਸੀ ਹੋਈ, ਤੁਸੀਂ ਥੱਪੜੋ ਥੱਪੜੀ ਤੱਕ ਗੱਲ ਲੈ ਗਏ।
ਨਹੀਂ, ਥੱਪੜੋ ਥੱਪੜੀ ਤਾਂ ਇਹ ਸੀਗਾ ਜੀ, ਮੈਂ ਉਹਨੂੰ ਕਿਹਾ ਯਾਰ ਵੀ ਤੂੰ ਦੇਖ ਸਿੱਖ ਬੰਦਾ, ਮਤਲਬ ਪੱਗ ਉਹਦੇ ਸਿਰ ਤੇ ਆ ਜੀ, ਬਲਜੀਤ ਸਿੰਘ ਉਹਦਾ ਨਾਮ ਆ, ਕਿ ਯਾਰ ਤੈਨੂੰ ਲੰਗਰ ਦੀ ਮਰਿਆਦਾ ਪਤਾ ਹੀ ਹੋਣੀ ਚਾਹੀਦੀ ਆ ਯਾਰ। ਲੰਗਰ, ਉਹ ਕਹਿੰਦਾ ਵੀ ਮੈਂ ਤਾਂ ਕਹਿੰਦਾ ਲੰਗਰ ਰੋਕੇ ਨਹੀਂ, ਮੈਂ ਤਾਂ ਟਰਾਲੀ ਰੋਕੀ ਆ। ਮੈਂ ਯਾਰ ਉਹ ਲੰਗਰ ਮੋਢਿਆਂ ਤੇ ਲਿਜਾਣਗੇ ਹੋਰ? ਮਤਲਬ ਸਿੰਪਲ ਜਿਹੀ ਗੱਲ ਹੈ, ਲੰਗਰ ਨਾ ਮਹਿਜ਼ ਇੰਨੀ ਕੁ ਗੱਲ ਨਹੀਂ ਕਿ ਰੋਟੀ ਖਾਣੀ, ਇੱਕ ਸੇਵਾ ਦੀ ਹੈ ਜੀ। ਉਹ ਬੰਦੇ ਇੱਥੇ ਸੇਵਾ ਕਰਨ ਆ ਰਹੇ ਨੇ, ਸੇਵਾ ਦੀ ਵਡਿਆਈ ਦਾ ਮਸਲਾ ਤਾਂ ਕੀ ਕਰਨਾ ਜੀ। ਉਹ ਉਲਟਾ ਇਹ ਕਰ ਰਹੇ ਨੇ ਕਿ ਜਿਵੇਂ ਉਹ ਕੋਈ ਕ੍ਰਿਮੀਨਲ ਐਕਟੀਵਿਟੀ ਹੈ ਜੀ, ਉਹ ਤਾਂ ਇਹ ਪੇਸ਼ ਕਰ ਰਹੇ ਨੇ। ਇੰਨੀ ਕੁ ਗੱਲ ਤੇ ਉਹਨਾਂ ਨੂੰ ਮੈਂ ਇਹ ਕਿਹਾ ਕਿ ਯਾਰ ਤੈਨੂੰ ਪਤਾ ਹੋਣਾ ਚਾਹੀਦਾ ਮਰਿਆਦਾ ਕੀ ਹੁੰਦੀ ਹੈ, ਤੂੰ ਜਾਣ ਬੁੱਝ ਕੇ ਤੰਗ ਕਰ ਰਿਹਾ ਵੀ ਤੂੰ ਆਰਡਰ ਤੂੰ ਦਿੱਤਾ, ਕਿਸੇ ਹੋਰ ਨੇ ਕਿਹਾ ਵੀ ਯੂਨੀਵਰਸਿਟੀ। ਉਹ ਮੰਨ ਗਿਆ ਵਿੱਚ ਕਿ ਯਾਰ ਪਹਿਲਾਂ ਕਰੀ ਜਾਵੇ ਵੀ ਕਿਸੇ ਹੋਰ ਨੇ ਕਿਹਾ। ਫਿਰ ਕਹਿੰਦਾ ਮੈਂ ਯਾਰ ਕਹਿ ਤਾ ਵੀ ਯਾਰ ਫਿਰ ਟਰਾਲੀ ਨਹੀਂ ਜਾਊਗੀ।
ਫਿਰ ਮੈਂ ਉਹਨੂੰ ਕਿਹਾ ਵੀ ਯਾਰ ਸ਼ਰਮ ਕਰ ਮਾੜੀ ਮੋਟੀ। ਕਹਿੰਦਾ ਯਾਰ ਵੀ ਤੂੰ ਬੋਲਦਾ ਕਿਵੇਂ? ਯਾਰ ਮੈਂ ਤਾਂ ਇਹੀ ਬੋਲੂੰਗਾ ਤੇਰੇ ਨਾਲ ਤਾਂ ਮੈਂ ਯਾਰ ਜੇ ਤੁਸੀਂ ਲੱਛਣ ਕਰੋਗੇ ਆਹੀ ਕੁਛ ਫਿਰ ਇਹੀ ਬੋਲਾਂਗੇ ਯਾਰ ਦੋ ਦਿਨ ਹੋ ਗਏ ਪਹਿਲਾਂ ਤੁਹਾਡੇ ਨਾਲ ਇਹੀ ਕੁਛ ਹੋ ਰਿਹਾ। ਉਦੋਂ ਮੁੜ ਕੇ ਕਹਿੰਦਾ ਯਾਰ ਕੀ ਕਰਨਾ ਕਰ ਲਓ, ਕਹਿੰਦਾ ਮਾਰਨ ਮੇਰੇ ਥੱਪੜ ਮਾਰ ਲਓ। ਮੈਂ ਕਿਹਾ ਯਾਰ ਵੀ ਤੈਨੂੰ ਪਤਾ ਵੀ ਤੇਰੇ ਇੱਥੇ ਪੈ ਨਹੀਂ ਸਕਦੇ, ਪਰ ਲੱਛਣ ਤੇਰੇ ਥੱਪੜ ਖਾਣ ਵਾਲੇ ਨੇ। ਤਾਂ ਗੱਲ ਤਾਂ ਇੰਨੀ ਕੁ ਸੀਗੀ ਜੀ, ਪਰ ਉਹ ਬੇਸਿਕਲੀ ਪ੍ਰਵੋਕ ਕਰਨ ਦਾ ਤਰੀਕਾ ਕਿ ਯਾਰ ਤੁਸੀਂ ਥੱਪੜ ਮਾਰ ਲਓ, ਹੋਰ ਕਰ ਲਓ। ਫਿਰ ਉਦੋਂ ਬਾਅਦ 'ਚ ਉਹਨੂੰ ਕਿਹਾ ਯਾਰ ਤੂੰ ਐਂ ਕਰ ਵੀ ਇੱਕ ਨੰਬਰ ਗੇਟ 'ਤੇ ਟਰਾਲੀ ਖੜੀ ਉਹਨੂੰ ਆਉਣ ਦੇ, ਉਹ ਆਉਣ ਦਿੱਤੀ ਹੈ ਜੀ। ਉਦੋਂ ਬਾਅਦ 'ਚੋਂ ਅਸੀਂ ਇੱਕ ਨੰਬਰ ਗੇਟ ਇੱਕ ਵਾਰੀ ਬੰਦ ਕਰਤਾ ਸੀ ਕਿ ਯਾਰ ਵੀ ਇਹ ਨਾ ਗੱਲ ਨਿਬੇੜੋ। ਉਦੋਂ ਬਾਅਦ 'ਚੋਂ ਫਿਰ ਜਿਹੜਾ ਯੂਨੀਵਰਸਿਟੀ ਸਿਕਿਉਰਿਟੀ ਦਾ ਓ ਐਸ ਡੀ ਉਹ ਆ ਕੇ ਗਿਆ ਜੀ, ਉਹਦੇ ਨਾਲ ਇਹ ਗੱਲ ਕਰ ਮਸਲਾ ਨਿਬੜਨ ਦੀ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਇੱਕ ਇੱਕ ਵਲੰਟੀਅਰ ਖੜਾ ਦਾਂਗੇ ਆਪਦਾ ਨਾਲ ਉੱਥੇ, ਉਹ ਤੇ ਪਾਰਕਿੰਗ ਸਪੇਸ ਦਾ ਉਹ ਕਹਿੰਦੇ ਸੀ ਕਰ ਲਓ, ਠੀਕ ਆ ਪਾਰਕਿੰਗ 'ਚ ਮਤਲਬ ਗੱਡੀਆਂ ਲੱਗ ਜਾਇਆ ਕਰਨਗੀਆਂ ਵੀ ਇਹਨੂੰ ਅਸੀਂ ਮੈਨੇਜ ਕਰ ਲਾਂਗੇ, ਪਰ ਕੋਈ ਇਹ ਨਹੀਂ ਹੋਊਗਾ ਜੀ ਵੀ ਉੱਥੇ ਕੋਈ ਰੋਕਿਆ ਜਾਊਗਾ।
ਨਿਬੜ ਗਿਆ ਮਸਲਾ ਫਿਰ ਤਾਂ।
ਉਹ ਕਹਿੰਦੇ ਯਾਰ ਅਸਲੇ ਜਾਂ ਹੋਰ ਚੀਜ਼ਾਂ ਨਾ ਆ ਜਾਣ, ਯਾਰ ਵੀ ਚੈੱਕ ਕਰ ਸਕਦੇ ਹੋ, ਪਰ ਕਿਸੇ ਵੀ ਬੰਦੇ ਨੂੰ ਇਹ ਨਹੀਂ ਕਿਹਾ ਜਾਊਗਾ ਤੁਸੀਂ ਤੇ ਕੀ ਕਰਨ ਚੱਲੇ ਹੋ, ਤੁਹਾਨੂੰ ਜਾ ਨਹੀਂ ਸਕਦੇ, ਤੁਹਾਨੂੰ I card ਤੋਂ ਬਿਨਾਂ ਇਹੋ ਜਿਹਾ ਕੁਛ ਨਹੀਂ ਹੋਊਗਾ, ਐਂਟਰੀ 'ਤੇ ਕੋਈ ਰੈਸਟ੍ਰਿਕਸ਼ਨ ਨਹੀਂ, ਤੁਸੀਂ ਚੈੱਕ ਕਰਨਾ ਚਾਹੋ ਚੈੱਕ ਕਰਾ ਕੇ ਜਾਓ ਬਾਈ ਜੀ, ਬਸ ਇੰਨਾ ਕੁ ਕਹਿ ਸਕਦੇ ਹੋ। ਸਾਡਾ ਬੰਦਾ ਖੜਾ ਹੋਊਗਾ ਉਹ 'ਤੇ। ਮੈਂ ਇੰਨੀ ਕੁ ਗੱਲ ਦਾ ਮਸਲਾ ਸੀਗਾ ਜੀ।
ਅ- ਅਰਚਿਤ, ਦੇਖੀਏ ਇਹ ਜਿਹੜਾ ਕਹੀਏ ਕਿ ਜਿਵੇਂ ਤੁਸੀਂ ਉਦੋਂ ਐਫੀਡੈਵਿਟ ਵਾਲਾ ਚੱਕਿਆ ਸੀਗਾ ਮਸਲਾ, ਉਦੋਂ ਬਾਅਦ ਚ ਕੋਰਟ 'ਚ ਪਹੁੰਚ ਗਏ। ਐਫੀਡੈਵਿਟ ਵਾਲੇ ਮਸਲੇ ਤੋਂ ਹੀ ਵੱਡੀ ਗੱਲ ਇਹ ਵੀ ਸੀ ਕਿ ਉਹ ਮਸਲਾ ਇੰਨਾ ਬੂਮ ਫੜ ਗਿਆ, ਹਾਲਾਂਕਿ ਡਾਗਰ ਹੋਣੇ ਬੈਠੇ, ਇਹ ਸਾਰੇ ਵੀਰ ਆਏ, ਫਿਰ ਤੁਸੀਂ ਇਕੱਠੇ ਹੋ ਗਏ ਇੱਕ ਪਲੇਟਫਾਰਮ ਤੇ ਸਾਰੇ ਜਾਣੇ। ਉਦੋਂ ਬਾਅਦ ਦੇ ਵਿੱਚ ਕਹਿ ਸਕਦੇ ਹਾਂ ਵੀ ਮਸਲਾ ਇੰਨਾ ਵੱਡਾ ਹੋ ਗਿਆ ਕਿ ਆਖਰਕਾਰ ਨਾਲ ਹੀ ਨੋਮੀਨੇਸ਼ਨ ਆ ਜਾਂਦਾ ਵਿੱਚ, ਨੋਟੀਫਿਕੇਸ਼ਨ ਆ ਜਾਂਦਾ। ਨੋਟੀਫਿਕੇਸ਼ਨ ਤੋਂ ਬਾਅਦ ਮਸਲਾ ਜ਼ਿਆਦਾ ਵੱਧ ਜਾਂਦਾ ਗਾ। ਯੂਨੀਵਰਸਿਟੀ ਨੇ ਇੰਨੇ ਪੀਰੀਅਡ ਦੇ ਦੌਰਾਨ, ਮੇਰੇ ਪੁੱਛਣ ਦਾ ਭਾਵ, ਕੋਈ ਨਾਜ਼ੁਕਤਾ ਨਹੀਂ ਦਿਖਾਈ ਵੀ ਨਾ ਹੋਣ ਦਈਏ ਐਡਾ ਵੱਡਾ?
ਜੀ ਦੇਖੋ, ਜਿਹੜੇ ਯੂਨੀਵਰਸਿਟੀ ਪ੍ਰਸ਼ਾਸਨ ਹੈ, ਤੁਸੀਂ ਇਹਦਾ ਪਿਛਲੇ ਅ, ਇਸ ਸਾਲ ਦੀ ਸ਼ੁਰੂਆਤ ਤੋਂ ਦੇਖੋਗੇ, ਜੋ ਰਵੱਈਆ ਚੱਲਦਾ ਆ ਰਿਹਾ ਹੈ, ਉਹ ਸਟੂਡੈਂਟਸ ਦੇ ਖਿਲਾਫ ਚੱਲ ਰਿਹਾ ਹੈ। ਇਹ ਹਰ ਇੱਕ ਕੋਸ਼ਿਸ਼ ਕਰਦੇ ਆ ਕਿ ਸਟੂਡੈਂਟਸ ਨਾਲ ਧੱਕਾ ਕੀਤਾ ਜਾਵੇ, ਚਾਹੇ ਉਹ ਇਲੈਕਸ਼ਨ ਦੌਰਾਨ ਇੱਕ ਮਹੀਨੇ ਪਹਿਲਾਂ ਪੁਲਿਸ ਦੀ ਤੈਨਾਤੀ ਕਰਨੀ ਹੋਣ, ਇਹਨੂੰ ਛਾਵਨੀ ਦੇ ਵਿੱਚ ਕੈਂਪਸ ਨੂੰ ਬਦਲਣਾ ਹੋਵੇ, ਚਾਹੇ ਇਲੈਕਸ਼ਨ ਦੇ ਸਖਤਾਈ ਨਾਲ ਚੈਕਿੰਗ ਕਰਕੇ ਹਰ ਗੱਡੀ ਨੂੰ ਰੋਕਣਾ ਹੋਵੇ, ਚਾਹੇ ਵਨ ਵੇ ਵਾਲਾ ਤਰੀਕਾ ਹੋਵੇ, ਚਾਹੇ ਪੁਲਿਸ ਇੰਟਰਫੇਰੈਂਸ ਜਿਹੜੀ ਕੈਂਪਸ ਵਿੱਚ ਵਧੀ ਹੈ। ਤੇ ਉਸ ਦਿਨ ਜਿਹੜਾ ਸਾਡਾ ਪ੍ਰੋਟੈਸਟ ਸੀਗਾ, ਅਸੀਂ ਜਿਹੜਾ ਦਸ ਤਰੀਕ ਦੀ ਕਾਲ ਸੀਗੀ, ਅਸੀਂ ਬੜਾ ਪੀਸਫੁਲ ਕਰਨਾ ਸੀ। ਅਸੀਂ ਕੋਈ ਅ, ਪੁਲਿਸ ਨਾਲ ਝੜਪ ਨਹੀਂ ਕਰਨਾ ਚਾਹੁੰਦੇ ਸੀ। ਬੇਨਤੀ ਕੀਤੀ ਸੀ ਕਿ ਜਿਹੜੇ ਸਾਡੇ ਸੱਜਣ ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦੇ ਨੇ, ਜਿੱਥੋਂ ਵੀ ਆ ਰਹੇ, ਉਹਨਾਂ ਨੂੰ ਪੀਸਫੁਲੀ ਆਉਣ ਦਿਓ, ਸਾਨੂੰ ਟੈਂਟ ਲਾਉਣ ਦਿਓ, ਸਾਨੂੰ ਸਾਊਂਡ ਲਾਉਣ ਦਿਓ। ਪਰ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਕੋਈ ਕੋਆਰਡੀਨੇਸ਼ਨ ਨਾ ਰੱਖਣਾ, ਕੋਈ ਰਾਬਤਾ ਨਾ ਰੱਖਣਾ।
ਵੈਸੇ ਅਗਲੇ ਦਿਨ ਗੱਲਬਾਤ ਨਹੀਂ ਕਰੀ ਕਿਸੇ ਨੇ ਵੀ, ਨੁਮਾਇੰਦੇ ਨੇ ਨਹੀਂ ਕਰੀ ਗੱਲ ਵੀ ਕੀ ਚੱਲ ਰਿਹਾ?
ਜੀ ਸਾਨੂੰ
ਚਲੋ ਇਹ ਤਾਂ ਹੁੰਦਾ ਵੀ ਆਹ ਚੀਜ਼ ਐਂ ਕਰ ਲਓ, ਯਾਨੀ ਕਿ ਇੱਧਰੋਂ ਕੋਈ ਰਿਪਰੈਜ਼ੈਂਟੇਟਿਵ ਨਹੀਂ ਸੀਗਾ।
ਜੀ ਸਾਡੇ ਇੱਕ ਦਿਨ ਪਹਿਲਾਂ ਸਾਡੀ ਮੀਟਿੰਗ ਬੁਲਾਈ ਗਈ, ਠੀਕ ਹੈ। ਅ- ਉੱਥੇ ਅਸੀਂ ਕਿਹਾ ਵੀ ਅਸੀਂ ਸਾਊਂਡ ਸਿਸਟਮ ਲਾਉਣਾ ਚਾਹੁੰਦੇ ਹਾਂ, ਅਸੀਂ ਪਾਰਕਿੰਗ ਮੈਨੇਜ ਕਰਾਂਗੇ। ਸਾਨੂੰ ਡੇਢ ਸੌ ਵਲੰਟੀਅਰ ਲਿਸਟ ਦੇ ਦਿੱਤੀ ਸੀ ਇਹਨੂੰ ਵੀ ਸਾਡੇ ਕੋਲ ਵਲੰਟੀਅਰ ਤਿਆਰ ਹੈ ਜੋ ਪਾਰਕਿੰਗ, ਸਾਊਂਡ ਸਿਸਟਮ, ਹਰ ਇੱਕ ਡਿਸਪਲਿਨ ਨੂੰ ਮੈਨੇਜ ਕਰਨਗੇ। ਯੂਨੀਵਰਸਿਟੀ ਕਹਿੰਦੀ ਅਸੀਂ ਨਾ ਤੁਹਾਨੂੰ ਸਾਊਂਡ ਸਿਸਟਮ ਲਾਉਣ ਦਿੰਦੇ, ਨਾ ਅਸੀਂ ਤੁਹਾਨੂੰ ਧਰਨੇ ਦੀ ਪਰਮਿਸ਼ਨ ਦਿੰਦੇ, ਜਿਹਦੇ ਕਰਕੇ ਇਹ ਗੱਲ ਵਧੀ ਤੇ ਸਾਡਾ ਪੁਲਿਸ ਨਾਲ ਕੋਈ ਕਮਿਊਨੀਕੇਸ਼ਨ ਨਹੀਂ ਹੋ ਪਾਇਆ ਜਾਂ ਪੁਲਿਸ ਨੇ ਕਮਿਊਨੀਕੇਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਸਾਥੀਆਂ ਤੇ ਰਾਤ ਨੂੰ ਐਸਐਸਪੀ ਮੈਡਮ ਨੇ ਕਿਹਾ ਵੀ ਤੁਹਾਨੂੰ ਡਾਂਗਾ ਨਹੀਂ ਵਰਾਨ ਦੇਵਾਂਗੇ, ਵਰਾਨਗੇ, ਆਉਣ ਦੇਵਾਂਗੇ। ਰੋਕਿਆ ਗਿਆ, ਡਾਂਗਾ ਮਾਰੀਆਂ ਤੇ ਅਸੀਂ ਡਟ ਕੇ ਖੜ੍ਹੇ ਰਹੇ। ਸਾਡੇ ਜਿਹੜੇ ਨਾਲ ਸੱਜਣ ਆਏ ਹੋਏ ਸੀਗੇ, ਜੋ ਯੂਨੀਵਰਸਿਟੀ ਨੂੰ ਪਿਆਰ ਕਰਦੇ, ਉਹਨਾਂ ਦੇ ਹੌਸਲੇ ਅੱਗੇ ਯੂਨੀਵਰਸਿਟੀ ਪ੍ਰਸ਼ਾਸਨ ਹੋਵੇ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਸੈਂਟਰ ਹੋਵੇ, ਹਰ ਕਿਸੇ ਨੂੰ ਝੁਕਣਾ ਪਿਆ ਅਤੇ ਇੱਥੇ ਇੰਨਾ ਹਜੂਮ ਜਿਹੜਾ ਸਾਡਾ ਇਕੱਠਾ ਹੋਇਆ।
ਸਰ, ਇਹ ਜਿਹੜਾ ਪੁਲਿਸ ਵਾਲੀ ਗੱਲ ਹੈ, ਪੁਲਿਸ ਵਾਲੀ ਗੱਲ ਥੋੜੀ ਇਲੈਕਸ਼ਨਾਂ ਵੇਲੇ ਵੀ ਆਈ ਸੀ ਵੀ ਪੁਲਿਸ ਪਹਿਲਾਂ ਹੀ ਲੱਗ ਗਈ ਜੀ, ਇਸ ਵਾਰੀ ਇਨਵੋਲਵਮੈਂਟ ਲਗਾਤਾਰ ਵਧੀਆ ਜਾਂ ਹੁੰਦੀ ਐ ਇੰਨੀ ਕਿ ਚਲੋ ਇਹ ਇਨਸੀਡੈਂਟ ਹੀ ਇਹੋ ਜਿਹੇ ਹੋ ਗਏ ਤਾਂ ਪੁਲਿਸ ਜ਼ਿਆਦਾ ਦਿਖਣ ਲੱਗ ਗਈ ਸਾਨੂੰ?
ਇੱਕ ਚੀਜ਼ ਦੇਖੋ ਜੀ, ਤੁਸੀਂ ਡੇ ਵਨ ਤੋਂ ਰਿਪੋਰਟਿੰਗ ਕਰ ਰਹੇ ਹੋ, ਤੁਹਾਨੂੰ ਕਿਤੇ ਉਰੇ ਯੂਨੀਵਰਸਿਟੀ ਦਾ ਸਿਕਿਉਰਿਟੀ ਚੀਫ ਮਿਲਿਆ ਹੈ ਨਾ? ਉਹ ਕਿਤੇ ਵੀ ਹੈ ਨਹੀਂ। ਐਡਾ ਵੱਡਾ ਇਕੱਠ ਹੋਇਆ, ਕਿਤੇ ਵੀ ਹੈ ਨਹੀਂ। ਫਿਰ ਆਪਾਂ ਉਹਨੂੰ ਤਨਖਾਹ ਕਿਹੜੇ ਕੰਮ ਦੀ ਦੇ ਰਹੇ ਹਾਂ? ਜੇ ਆਪਾਂ ਇੱਥੇ ਪੁਲਿਸ ਹੀ ਲਾਉਣੀ ਹੈ, ਫਿਰ ਤਾਂ ਚੀਫ ਸਿਕਿਉਰਿਟੀ ਨੂੰ ਘਰੇ ਭੇਜ ਦਿਓ, ਹੈ ਨਾ? ਫ੍ਰੀ ਦੀ ਤਨਖਾਹ ਦੇ ਰਹੇ ਹਾਂ। ਤੇ ਦੂਜੀ ਗੱਲ, ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਪੁਲਿਸ ਦਾ ਹੋਣਾ ਬੜੀ ਮੰਦਭਾਗੀ ਗੱਲ ਹੈ। ਮੈਨੂੰ ਲੱਗਦਾ ਬਹੁਤ ਸਾਰੀਆਂ ਇਹੋ ਜਿਹੀਆਂ ਵਿਸ਼ਵ ਦੀਆਂ ਯੂਨੀਵਰਸਿਟੀਆਂ ਨੇ ਜਿੱਥੇ ਪੁਲਿਸ ਦੀ ਐਂਟਰੀ ਵੀ ਹੈ ਨਹੀਂ। ਇਸ ਯੂਨੀਵਰਸਿਟੀ ਦੇ ਵਿੱਚ ਵੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਪੁਲਿਸ ਦੀ ਐਂਟਰੀ ਨਹੀਂ ਸੀ।
ਤੁਸੀਂ ਕਹਿੰਦੇ ਹੋ ਇਨਵੋਲਵਮੈਂਟ ਤਾਂ ਯਾਨੀ ਕਿ ਪਹਿਲਾਂ ਹੀ ਵਧਣੀ ਸ਼ੁਰੂ ਹੋ ਗਈ।
ਬਿਲਕੁਲ ਜੀ, ਬਿਲਕੁਲ। ਤੁਸੀਂ ਇਹ ਦੇਖੋ, ਅੱਜ ਤਾਂ ਛਾਉਣੀ ਵਾਲਾ ਮਾਹੌਲ ਬਣਿਆ ਹੋਇਆ ਪੁਲਿਸ ਦੇ ਪੁਲਿਸ ਦਾ ਇੱਥੇ ਕਿਤੇ, ਜਾਂ ਇਹਦਾ ਮਤਲਬ ਇਹੀ ਹੈ ਨਾ ਕਿ ਸਾਡੀ ਯੂਨੀਵਰਸਿਟੀ ਸਿਕਿਉਰਿਟੀ ਕਾਬਿਲ ਨਹੀਂ ਹੈਗੀ। ਤਾਂ ਮਤਲਬ ਵੀ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇੱਥੇ ਅਸੀਂ ਨਿਹੱਥੇ ਬੱਚੇ ਕਾਪੀ ਪੈਨ ਨਾਲ ਪੜ੍ਹਦੇ ਹਾਂ, ਹੈ ਨਾ? ਇੱਥੇ ਹਥਿਆਰਾਂ ਵਾਲੀ ਪੁਲਿਸ ਦੀ ਜਾਂ ਡਾਂਗਾਂ ਵਾਲੀ ਪੁਲਿਸ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਅਸੀਂ ਇਹ ਵੀ ਕਲੀਅਰ ਕਰਦੇ ਹਾਂ ਕਿ ਸਾਂਝੇ ਤੌਰ ਤੇ, ਆਪਣੀ ਪਾਰਟੀ ਦੇ ਤੌਰ ਤੇ ਸਾਡੀ ਅਗਲੀ ਲੜਾਈ ਇਹ ਹੋਊਗੀ ਕਿ ਯੂਨੀਵਰਸਿਟੀ ਦੇ ਵਿੱਚੋਂ ਪੁਲਿਸ ਦੀ ਇੰਟਰਫੇਰੈਂਸ ਘਟਾਈ ਜਾਵੇ, ਇੱਥੇ ਯੂਨੀਵਰਸਿਟੀ ਸਿਕਿਉਰਿਟੀ ਨੂੰ ਇੰਨਾ ਕੈਪੇਬਲ ਕੀਤਾ ਜਾਵੇ। ਜੇ ਤੁਸੀਂ ਚਾਰ ਸੌ ਪੰਜ ਸੌ ਬੰਦਾ ਰੱਖਿਆ ਵਾ ਏ ਤਾਂ ਉਹਦੀ ਡਿਊਟੀ ਲਾਓ, ਤੁਹਾਨੂੰ ਯੂਨੀਵਰਸਿਟੀ ਦੀ ਯੂਨੀਵਰਸਿਟੀ 'ਚ ਪੁਲਿਸ ਦੀ ਜ਼ਰੂਰਤ ਨਹੀਂ ਹੈਗੀ।
ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਹੁੰਦਾ ਵੀ ਯੂਨੀਵਰਸਿਟੀਆਂ ਦੇ ਵਿੱਚ ਜਦੋਂ ਹੁੰਦਾ ਇਹ, ਇਸ ਪਾਸਿਓਂ ਨਹੀਂ ਕਹਿੰਦਾ ਵੀ ਕੋਈ ਕਲਚਰ ਵਾਈਜ਼, ਬਲਕਿ ਪੁਰਾਣਾ ਅਸੀਂ ਸੁਣਦੇ ਆਉਂਦੇ ਆ ਵੀ ਯੂਨੀਵਰਸਿਟੀ 'ਚ ਜਾਂਦੇ ਨੇ, ਚਲੋ ਮੁੰਡੇ ਬੇਫਿਕਰੇ ਹੋ ਜਾਂਦੇ ਨੇ, ਯਾਨੀ ਕਿ ਉੱਥੇ ਸਿਕਿਉਰਿਟੀ ਸਿਕਿਉਰਿਟੀ ਦਾ ਐਡਾ ਉਹ ਨਹੀਂ ਹੁੰਦਾ, ਆਪਦਾ ਸਟਰਕਚਰ ਹੁੰਦਾ ਯੂਨੀਵਰਸਿਟੀ ਦਾ, ਉਹੀ ਮੈਨੇਜ ਕਰਦੇ ਨੇ। ਪਰ ਇਹ ਲੱਗਦਾ ਵੀ ਉਹ ਦੂਜੇ ਪਾਸੇ ਪਲਟਣਾ ਸ਼ੁਰੂ ਹੋ ਗਿਆ।
ਨਹੀਂ, ਬਿਲਕੁਲ ਜੀ। ਦੇਖੋ ਤੁਸੀਂ, ਯੂਨੀਵਰਸਿਟੀ ਕੋਲ ਸਿਕਿਉਰਿਟੀ ਚੀਫ ਹੈ, ਇੱਕ ਐਸਪੀ ਰਿਟਾਇਰਡ ਯੂਨੀਵਰਸਿਟੀ ਕੋਲ ਸਿਕਿਉਰਿਟੀ ਐਡਵਾਈਜ਼ਰ ਹੈ, ਹੈ ਨਾ? ਯੂਨੀਵਰਸਿਟੀ ਕੋਲ ਓਐਸਡੀ ਸਿਕਿਉਰਿਟੀ ਹੈ। ਮਤਲਬ ਐਡਾ ਵੱਡਾ ਇਹਨਾਂ ਦਾ ਤੰਤਰ ਹੈ, ਹੈ ਨਾ? ਚਾਰ ਸੌ ਪੰਜ ਸੌ ਮੁਲਾਜ਼ਮ ਹੈ, ਤਾਂ ਫਿਰ ਉਹ ਕਿਹੜੇ ਕੰਮ ਵਾਸਤੇ ਹੈ? ਜੇ ਤੁਸੀਂ ਪੁਲਿਸ ਹੀ ਲੈ ਕੇ ਆਉਣੀ ਹੈ, ਜੇ ਤੁਸੀਂ ਚੌਂਕੀ ਬਣਾਉਣੀ ਹੈ ਅੰਦਰ, ਤੁਸੀਂ ਦੱਸੋ ਯੂਨੀਵਰਸਿਟੀ ਦੇ ਅੰਦਰ ਚੌਂਕੀ ਦਾ ਕੀ ਕੰਮ ਹੈ? ਤਾਂ ਇਹ ਅਸੀਂ ਕਲੀਅਰ ਹੈ ਕਿ ਅਗਲੀ ਲੜਾਈ ਇਸ ਮੁੱਦੇ ਤੇ ਵੀ ਲੜਾਂਗੇ ਅਸੀਂ।
ਪਰ ਇਹਦੇ 'ਚ ਜੇ ਕਹੀਏ ਕਿ ਚਲੋ ਇਹ ਠੀਕ ਰਿਹਾ ਕਿ ਅੱਜ ਤੱਕ, ਕੱਲ੍ਹ ਦਾ ਹਜੇ ਜਿਵੇਂ ਕਹਿੰਦੇ ਆ ਵੀ ਅਗਲੀ ਘੜੀ ਦਾ ਪਤਾ ਨਹੀਂ ਹੁੰਦਾ, ਪਰ ਹੁਣ ਤੱਕ ਦਾ ਇਹ ਹੈ ਵੀ ਕੋਈ ਇਹੋ ਜਿਹਾ ਲੜਾਈ ਝਗੜਾ ਜਾਂ ਆਪਸੀ ਤੌਰ ਦੇ ਉੱਤੇ ਮੁੰਡੇ ਜਿੰਨੇ ਨੌਜਵਾਨ ਇਕੱਠੇ ਹੁੰਦੇ ਨੇ, ਕੋਈ ਕਈ ਵਾਰ ਹੁੰਦਾ ਇਹ ਹੈ ਵੀ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖਿਆ ਵੀ ਮੁੰਡੇ ਲੜ ਪਾਉਂਦੇ ਨੇ, ਇਹੋ ਜਿਹੀ ਕੋਈ ਗੱਲ ਹੋਈ ਨਹੀਂ ਹੈਗੀ।
ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਬੜਾ ਪੀਸਫੁਲ ਪ੍ਰੋਟੈਸਟ ਹੈ ਇਹ, ਸੈਂਟੀਮੈਂਟ ਜੁੜੇ ਹੋਏ ਨੇ। ਇੱਕ ਗੱਲ ਕਲੀਅਰ ਕਿ ਪੰਜਾਬ ਯੂਨੀਵਰਸਿਟੀ ਸਿਰਫ ਇੰਸਟੀਟਿਊਸ਼ਨ ਨਹੀਂ ਹੈ, ਲੋਕਾਂ ਦੀ ਭਾਵਨਾ ਹੈ। ਤਾਂ ਹਰ ਬੰਦਾ ਇੱਥੇ ਸੇਵਾ ਦੀ ਭਾਵਨਾ ਨਾਲ ਆ ਰਿਹਾ ਹੈ, ਇੱਕ ਉਮੀਦ ਲੈ ਕੇ ਆ ਰਿਹਾ ਹੈ ਕਿ ਮੈਂ ਆਪਣੀ ਯੂਨੀਵਰਸਿਟੀ ਬਚਾਉਣੀ ਹੈ, ਆਪਣੀ ਯੂਨੀਵਰਸਿਟੀ ਵਾਸਤੇ ਕੰਮ ਕਰਨਾ ਹੈ। ਤਾਂ ਫਿਰ ਇੱਥੇ ਲੜਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇੱਥੇ ਕਿਹੜਾ ਕੋਈ ਕ੍ਰੈਡਿਟ ਵਾਰ ਚੱਲ ਰਹੀ ਹੈ? ਇੱਥੇ ਤਾਂ ਹੱਕਾਂ ਦੀ ਤੇ ਵਿਚਾਰਾਂ ਦੀ ਲੜਾਈ ਚੱਲ ਰਹੀ ਹੈ ਜੀ।
ਚਲੋ ਖੈਰ ਦੇਖੀਏ, ਇਹ ਵੀ ਇੱਕ ਬੜਾ ਸੋਹਣਾ ਸੁਚੱਜਾ ਹੋਇਆ ਕਿ ਪੜ੍ਹੇ ਲਿਖੇ ਨੌਜਵਾਨਾਂ ਨੇ ਪੜ੍ਹੇ ਲਿਖੇ ਹੋਣ ਦੀ ਮਿਸਾਲ ਵੀ ਉਸ ਵੱਲੋਂ ਦਿੱਤੀ ਹੈ। ਇਹ ਮਿਸਾਲ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਆਮ ਤੌਰ ਤੇ ਹੁੰਦਾ ਇਹ ਹੈ ਵੀ ਕਈ ਥਾਂ ਤੇ ਲੜਾਈ ਝਗੜੇ ਅਸੀਂ ਦੇਖੇ ਨੇ, ਖਾਸ ਤੌਰ ਤੇ ਜਦੋਂ ਇੰਨਾ ਗਰਮ ਖੂਨ ਇੰਨੀ ਵੱਡੀ ਗਿਣਤੀ 'ਚ ਇਕੱਠਾ ਹੋਵੇ। ਪਰ ਇਹ ਕਹਿੰਦੇ ਕਿ ਜਦੋਂ ਕੌਜ਼ ਸਾਡਾ ਵੱਡਾ ਸੀਗਾ ਤਾਂ ਇਹਨਾਂ ਗੱਲਾਂ ਕੰਨੀ ਦਾ ਧਿਆਨ ਦੀ ਗੱਲ ਨਹੀਂ। ਐਸੀ ਆਪਦੇ ਤੌਰ ਤੇ ਕਹਿੰਦੇ ਕੋਸ਼ਿਸ਼ ਇਹ ਵੀ ਕਰੀਏ ਵੀ ਡੈਕੋਰਮ ਵੀ ਖਰਾਬ ਨਾ ਹੋਵੇ ਤੇ ਸਾਡਾ ਪ੍ਰਦਰਸ਼ਨ ਵੀ ਚੱਲਦਾ ਰਹੇ। ਰਹੀ ਗੱਲ ਜਿਹੜੀ ਅੱਜ ਸਵੇਰੇ ਜਿਸ ਤਰ੍ਹਾਂ ਦੇ ਨਾਲ ਬਹਿਸਬਾਜ਼ੀ ਹੋਈ, ਐਡਾ ਝਗੜਾ ਖੜਾ ਹੋ ਗਿਆ ਲੰਗਰ ਦੀ ਟਰਾਲੀ ਆਉਣ ਨੂੰ ਲੈ ਕੇ, ਤਾਂ ਉਹ ਵੀ ਆਖਰ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਪ੍ਰਵੋਕ ਕਰਿਆ ਗਿਆ। ਹਾਲਾਂਕਿ ਮੇਰੀ ਕਹਿੰਦੇ ਖੁਦ ਦੀ ਇਹ ਮਨਸ਼ਾ ਨਹੀਂ ਸੀਗੀ ਵੀ ਮੈਂ ਕਿਸੇ ਤਰ੍ਹਾਂ ਦੇ ਨਾਲ ਲੜਾਈ ਝਗੜਾ ਕਹਾਂ ਜਾਂ ਚਪੇੜਾਂ ਤੱਕ ਜਿਹੜੀ ਗੱਲ ਪਹੁੰਚੀ, ਉਹ ਇਸ ਮੁਤਲਕ ਨਹੀਂ ਸੀ ਵੀ ਅਸੀਂ ਖੁਦ ਇਹ ਚਾਹੁੰਦੇ ਸੀ, ਪਰ ਪਰੇਸ਼ਾਨ ਇੰਨਾ ਕਰਿਆ, ਇਸ ਕਰਕੇ ਬਹਿਸ ਹੈ ਜਿਹੜੀ ਉਹ ਗਰਮ ਹੋ ਗਈ। ਮੀਡੀਆ ਜ਼ਰੂਰ ਕਈ ਵਾਰੀ ਇਹ ਚੀਜ਼ਾਂ ਨੂੰ ਤੂਲ ਹੈਡਿੰਗਸ ਦੇ ਤੌਰ ਤੇ ਦਿੰਦਾ ਹੈ, ਉਹ ਚੀਜ਼ਾਂ ਤੋਂ ਵੀ ਕਿਤੇ ਨਾ ਕਿਤੇ ਸਾਨੂੰ ਬਚਣ ਦੀ ਲੋੜ ਹੈ ਕਿ ਇਹੋ ਜਿਹੀਆਂ ਚੀਜ਼ਾਂ ਨਾ ਕਰੀਏ, ਕਿਉਂਕਿ ਯੂਨੀਵਰਸਿਟੀ ਦੇ student ਜੇਕਰ ਕਿਤੇ ਇਸ ਤਰ੍ਹਾਂ ਦੀ ਗੱਲ ਹੁੰਦੀ ਵੀ ਹੈ ਤਾਂ ਉਹਦੇ 'ਚ ਵੀ ਮਕਸਦ ਇਹ ਹੁੰਦਾ ਵੀ ਦੁਬਾਰੇ ਕਿਤੇ ਕੋਈ ਇਹੋ ਜਿਹੀ ਘਟਨਾ ਨਾ ਘਟੇ ਜਾਂ ਅਜਿਹਾ ਕੋਈ ਵਾਕਿਆ ਦੁਬਾਰੇ ਰਿਪੀਟ ਨਾ ਹੋਵੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, chandigarh.